ਇਹ ਅੱਜ ਮੈਂ ਸਬਜ਼ੀ ਤੋੜੀ ਆ ਜੀ, ਭਿੰਡੀਆਂ ਤੇ ਕੁਛ ਫਲੀਆਂ ਤੇ ਕੁਛ ਪਏ ਹਜੇ ਥੱਲੇ ਵਾਲੀ ਛੱਤ ਤੇ ਵੀ ਪਈਆਂ ਭਿੰਡੀਆਂ, ਬਸ ਉੱਥੇ ਕੱਲੀਆਂ ਭਿੰਡੀਆਂ ਹੀ ਆ, ਹੋਰ ਨਹੀਂ ਕੁਛ ਲਗਾਇਆ ਹੋਇਆ। ਤੇ ਲਗਭਗ ਕਿਲੋ ਫਲੀਆਂ ਤੇ ਕਿਲੋ ਕੁ ਦੇ ਕਰੀਬ ਭਿੰਡੀਆਂ ਹੋਣੀਆਂ। ਤੇ ਲਗ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਕੁਛ ਆਪਣੇ ਤੁਹਾਨੂੰ ਭਿੰਡੀਆਂ ਦੇ ਬੂਟੇ ਦਿਖਾਉਂਗੀ, ਕੁਛ ਹਲਦੀ, ਮਤਲਬ ਜਿੰਨੀਆਂ ਮੇਰੇ ਸਬਜ਼ੀਆਂ ਲੱਗੀਆਂ ਹੋਈਆਂ ਸਾਰੀਆਂ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਇੱਕ ਦੋ ਮੇਰੀਆਂ ਭੈਣਾਂ ਨੇ ਕਮੈਂਟ ਵੀ ਕੀਤਾ ਸੀ ਵੀ ਤੁਸੀਂ ਕੀ ਕੀ ਲਗਾਇਆ ਹੋਇਆ ਛੱਤ ਦੇ ਉੱਤੇ, ਤਾਂ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਤੁਸੀਂ ਦੇਖ ਸਕਦੇ ਹੋ, ਇਹ ਵਾਲੇ ਹੈਗੇ ਆ ਜੀ ਲਾਲ ਭਿੰਡੀ ਦੇ ਬੂਟੇ। ਜਿਹੜੇ ਇਸ ਮੌਸਮ 'ਚ ਭਿੰਡੀ ਦੇ ਬੂਟੇ ਹੁੰਦੇ ਨਾ, ਉਹਨਾਂ ਦੇ ਪੱਤੇ ਬਹੁਤ ਵੱਡੇ ਵੱਡੇ ਹੋਣਗੇ ਇਸ ਤਰ੍ਹਾਂ, ਤੇ ਬਹੁਤ ਵਧੀਆ ਜਿਹੜੀ ਇਹਨਾਂ ਦੀ ਗਰੋਥ ਵੀ ਹੋਊਗੀ, ਕਿਉਂਕਿ ਨਾ ਮੌਸਮ ਗਰਮੀ ਦਾ ਨਾ ਮੌਸਮ ਹੁਣ ਸਰਦੀ ਦਾ ਆ। ਇਹ ਮੈਂ ਆਪਣੀ ਉਹੀ ਪਾਲੀ ਪੁਰਾਣੀ ਪਾਲਕ, ਇਹਦਾ ਮੁੱਢ ਤੁਸੀਂ ਦੇਖ ਲਓ ਕਿੱਡਾ ਵੱਡਾ ਹੋ ਚੁੱਕਾ ਆ, ਮੇਰੇ ਹੱਥ ਵਿੱਚ ਵੀ ਨਹੀਂ ਆਉਂਦਾ, ਐਡਾ ਮੁੱਢ ਹੋ ਚੁੱਕਾ ਇਹਦਾ। ਇਹਨੂੰ ਜੀ ਹੋ ਗਿਆ ਲਗਭਗ ਚੌਦਾਂ ਪੰਦਰਾਂ ਮਹੀਨੇ ਹੋ ਚੁੱਕੇ ਆ, ਤੇ ਮੈਂ ਇਸ ਕਰਕੇ ਰੱਖੀ ਹੋਈ ਆ, ਆਪਾਂ ਵੇਖਣਾ ਚਾਹੁੰਦੇ ਵੀ ਇਹ ਕਿੰਨੇ ਸਾਲ ਤੱਕ ਪਾਲਕ ਜਿਹੜੀ ਉਹ ਚੱਲਦੀ ਆ। ਫਿਰ ਇਹਦਾ ਮੈਂ ਬੀਜ ਰੱਖ ਕੇ ਮੇਰੀਆਂ ਭੈਣਾਂ ਜਿਨ੍ਹਾਂ ਨੂੰ ਚਾਹੀਦਾ ਹੋਊਗਾ ਉਹਨਾਂ ਦੇ ਵਿੱਚ ਮੈਂ ਇਹਨਾਂ ਨੂੰ ਦੇ ਦੂੰਗੀ, ਕਿਉਂਕਿ ਇਹ ਬੀਜ ਦੁਬਾਰਾ ਮੈਨੂੰ ਵੀ ਨਹੀਂ ਮਿਲਿਆ ਕਿਤੇ, ਮੈਨੂੰ ਵੀ ਇੱਕ ਵਾਰੀ ਮਿਲਿਆ ਸੀ ਤੇ ਉਸ ਤੋਂ ਬਾਅਦ ਫਿਰ ਇਹ ਆਪਣੇ ਆਪ ਹੀ ਇੱਕ ਦੋ ਬੂਟੇ ਉੱਗੇ, ਤੇ ਉਹ ਤੋਂ ਫਿਰ ਮੈਂ ਅੱਗੇ ਜਿਹੜਾ ਬੀਜ ਇਹਦਾ ਤਿਆਰ ਕਰ ਲਿਆ ਸੀ। ਤੇ ਜਿਹੜੀ ਇਸ ਤਰ੍ਹਾਂ ਕੋਈ ਭਿੰਡੀ ਪੱਕ ਜਾਂਦੀ ਹੁੰਦੀ ਹੈ ਨਾ, ਤੇ ਉਹਦਾ ਫਿਰ ਮੈਂ ਬੀਜ ਰੱਖ ਲੈਣੀ ਹੁੰਦੀ ਆ। ਇਹ ਮੈਂ ਖਾਣ ਦੇ ਵਜੋਂ ਨਹੀਂ ਵਰਤਦੀ, ਮੈਂ ਸਿਰਫ ਤਿੰਨ ਸਾਢੇ ਤਿੰਨ ਇੰਚੀ ਭਿੰਡੀ ਜਿਹੜੀ ਹੁੰਦੀ ਬਸ ਇੰਨਾ ਹੀ ਸਾਈਜ਼ ਮੈਂ ਸਬਜ਼ੀ ਬਣਾਉਂਦੀ, ਇਸ ਤੋਂ ਜ਼ਿਆਦਾ ਨਹੀਂ, ਕਿਉਂਕਿ ਭਿੰਡੀ ਦਾ ਫਿਰ ਸਵਾਦ ਹੀ ਖਤਮ ਹੋ ਜਾਂਦਾ, ਇਹਦੇ ਵਿੱਚ ਇੱਕ ਚੀੜਾਪਨ ਆ ਜਾਂਦਾ। ਤੇ ਆਹ ਹੈਗੀ ਜੀ ਹਾਥੀ ਦਾਂਤ, ਮਤਲਬ ਹਿੰਦੀ 'ਚ ਹਾਥੀ ਦਾਂਤ ਭਿੰਡੀ ਇਹ ਵਾਲੀ ਸੀਗੀ, ਤੇ ਵਾਕਈ ਹਾਥੀ ਦੇ ਦੰਦ ਜਿੱਡੀ ਭਿੰਡੀ ਹੋ ਜਾਂਦੀ ਆ। ਸਿਰਫ ਹਜੇ ਤਿੰਨ ਕੁ ਦਿਨ ਦੀ ਭਿੰਡੀ ਆ ਤੇ ਲਗਭਗ ਫੁੱਟ ਦੇ ਕਰੀਬ ਭਿੰਡੀ ਹੋ ਜਾਣੀ ਆ। ਤੇ ਇਹਦੇ ਪੱਤੇ ਤੁਸੀਂ ਦੇਖੋ ਕਿੱਡੇ ਕਿੱਡੇ ਵੱਡੇ ਆ। ਇਹ ਮੈਂ ਬੀਜ ਮੰਗਵਾਏ ਸੀ ਕਿਸੇ ਕੋਲੋਂ, ਪਰ ਇਹ ਨਾ ਸਿਰਫ ਇੱਕ ਹੀ ਬੂਟਾ ਮੇਰੇ ਉੱਗਿਆ, ਆਹ ਵਾਲਾ। ਤੁਹਾਨੂੰ ਮੈਂ ਦੂਰੋਂ ਦਿਖਾਉਂਦੀ ਆ, ਤੁਸੀਂ ਬੂਟਾ ਅਲੱਗ ਹੀ ਪਛਾਣ ਲਓਗੇ ਵਿੱਚੋਂ। ਦੇਖ ਲਓ ਸਾਰੀਆਂ ਭਿੰਡੀਆਂ ਚੋਂ ਨਾ ਅਲੱਗ ਦਿਸ ਰਿਹਾ ਆ। ਇਹਦੇ ਪੱਤੇ ਵੀ ਕਿੱਡੇ ਵੱਡੇ ਆ, ਫਲਾਵਰ ਤਾਂ ਚਲੋ ਸੇਮ ਹੀ ਆ, ਉੱਦਾਂ ਦਾ ਹੀ ਆ। ਆਹ ਦੇਖੋ ਤੁਸੀਂ, ਫਲਾਵਰ ਓਨਾ ਹੀ ਆ। ਆ ਜਿਹੜਾ ਕੋਕਾ ਆਪਾਂ ਨੱਕ ਵਿੱਚ ਪਾਉਂਦੇ ਹੁੰਨੇ, ਸੇਮ ਫਲਾਵਰ ਨੇ ਵੀ ਆਪਣਾ ਜਿਹੜਾ ਕੋਕਾ ਪਾਇਆ ਹੋਇਆ, ਤੇ ਕਿੰਨੇ ਸੋਹਣੇ ਕਲਰ ਮੈਚ ਕੀਤੇ ਆ ਕੁਦਰਤ ਨੇ। ਸ਼ਾਇਦ ਇੱਦਾਂ ਦੇ ਰੰਗ ਆਪਾਂ ਵੀ ਜਿਹੜੇ ਆ ਉਹ ਨਹੀਂ ਮੈਚ ਕਰ ਸਕਦੇ, ਜਿੰਨੇ ਸੋਹਣੇ ਕੁਦਰਤ ਨੇ ਰੰਗ ਮੈਚ ਕੀਤੇ ਆ। ਯੈਲੋ ਦੇ ਨਾਲ ਮੈਰੂਨ ਕਲਰ ਤੇ ਵਿੱਚ ਵੈਲਵਟ ਦਾ ਕੋਕਾ ਲਗਾਇਆ ਹੋਇਆ ਕੁਦਰਤ ਨੇ। ਬਲਿਹਾਰੀ ਕੁਦਰਤ, ਕੋਈ ਨਹੀਂ ਸਮਝ ਸਕਦਾ ਇਹਨੂੰ। ਤੇ ਆਪਾਂ ਗੱਲ ਕਰ ਰਹੇ ਸੀ ਸਬਜ਼ੀਆਂ ਦੀ, ਤੇ ਮੇਰੀ ਇਸ ਵਕਤ ਭਿੰਡੀਆਂ ਲੱਗੀਆਂ ਹੋਈਆਂ ਲਗਭਗ ਚਾਲੀ ਪੰਤਾਲੀ ਦੇ ਕਰੀਬ ਕਰੀਬ ਬੈਗ ਆ। ਤੇ ਕੁਛ ਮੈਂ ਹੁਣ ਆਹ ਫਲੀਆਂ ਜਿਹੜੀਆਂ ਲਗਾਈਆਂ ਸੀ ਬੀਜ, ਉਹਨਾਂ ਦੇ ਵੀ ਬੀਜ ਉੱਗੇ ਆਏ ਆ, ਪਰ ਬਹੁਤ ਘੱਟ ਉੱਗੇ ਆ, ਕਿਉਂਕਿ ਹਜੇ ਮੌਸਮ ਗਰਮੀ ਦਾ ਆ। ਸਿੰਪਲ ਜਿਹੜੀ ਫਲੀ ਹੁੰਦੀ ਉਹ ਉੱਗੇ ਹੀ ਆ, ਪਰ ਫਰਾਂਸ ਬੀਨ ਦੀਆਂ ਫਲੀਆਂ ਬਹੁਤ ਘੱਟ ਉੱਗੀਆਂ, ਕੋਈ ਕੋਈ ਉੱਗੀ ਆ। ਤੇ ਇੱਧਰ ਮੈਂ ਭਿੰਡੀਆਂ ਤੋੜ ਤੋੜ ਕੇ ਇੱਥੇ ਇਕੱਠੀਆਂ ਕਰ ਲਈਆਂ ਸਾਰੀਆਂ, ਕਿਉਂਕਿ ਇਹਨਾਂ ਨੂੰ ਮੈਂ ਹੁਣ ਕਰਨੀ ਸੀ ਸਪਰੇਅ, ਥੋੜਾ ਤੇਲਾ ਪੈ ਰਿਹਾ ਸੀਗਾ, ਉਹਦੇ ਵਾਸਤੇ ਉਹੀ ਲੱਸੀ ਦਾ ਜਿਹੜਾ ਆਪਾਂ ਲਿਕੁਇਡ ਬਣਾਇਆ ਹੋਇਆ ਉਹ ਤੇ ਇੱਕ ਮਿਰਚਾਂ ਦਾ, ਇਹ ਦੋਨੇ ਹੀ ਆਪਾਂ ਸਪਰੇਅ ਜਿਹੜੇ ਉਹ ਕਰ ਦੇਣੇ ਆ। ਤੇ ਫਲੀਆਂ ਤੇ ਨਹੀਂ ਉੱਗੀਆਂ ਜੀ, ਆ ਦੇਖੋ ਤੁਸੀਂ ਇੱਕ ਇੱਕ ਹੀ ਉੱਗੀ ਸਾਰਿਆਂ ਦੇ ਵਿੱਚ, ਉਹ ਵੀ ਕੁਝ ਜਾਨਵਰਾਂ ਨੇ ਪੱਟ ਦਿੱਤੀਆਂ ਆ। ਥੋੜੇ ਦਿਨ ਵੇਟ ਕਰਦੇ ਆ, ਇੱਕ ਦੋ ਦਿਨ, ਜੇ ਨਹੀਂ ਉੱਗੀਆਂ ਤਾਂ ਫਿਰ ਮੈਂ ਦੁਬਾਰਾ ਲਗਾਉਂਗੀ ਫਲੀਆਂ ਨੂੰ। ਮੈਨੂੰ ਲੱਗਦਾ ਵੀ ਜਾਨਵਰ ਵੀ ਪੁੱਟ ਰਹੇ ਆ, ਤੇ ਕਿਉਂਕਿ ਇਹ ਬੀਜ ਨਾ ਦੇਖੋ ਪੱਟ ਕੇ ਸਾਰੇ ਉੱਪਰ ਸੁੱਟੇ ਹੋਏ ਆ, ਤੇ ਮੈਨੂੰ ਲੱਗਦਾ ਵੀ ਜਾਨਵਰ ਜਿਹੜੇ ਆ ਨਾ ਉਹ ਪੱਟ ਰਹੇ ਆ। ਤੇ ਹੁਣ ਥੱਲੇ ਵਾਲੀ ਛੱਤ ਤੇ ਆਪਾਂ ਲਗਾਉਂਦੇ ਆ ਦੁਬਾਰਾ ਬੀਜ, ਤੋਂ ਉੱਪਰੋਂ ਢੱਕ ਦੇਵਾਂਗੇ ਤਾਂ ਕਿ ਜਿਹੜੇ ਜਾਨਵਰ ਵਾ ਉਹ ਨਾ ਇਹਨਾਂ ਨੂੰ ਪੱਟਣ। ਇਹਨਾਂ ਦੇ ਬੀਜਾਂ ਵਿੱਚੋਂ ਪਤਾ ਨਹੀਂ ਜਾਨਵਰਾਂ ਨੇ ਕੀ ਖਾਣਾ ਹੁੰਦਾ ਆ। ਤੇ ਇੱਧਰ ਆਪਣੇ ਲੱਗੇ ਹੋਏ ਆ ਜੀ ਬਾਈ ਤੇਈ ਦੇ ਕਰੀਬ ਕਰੀਬ ਹੈਗੇ ਹਲਦੀ ਦੇ ਬੈਗ, ਕੁਛ ਡਰੈਗਨ ਫਰੂਟ ਲੱਗਾ ਹੋਇਆ ਇੱਧਰ, ਇਹ ਲੱਗੇ ਹੋਏ ਪੜੋਲ। ਪੜੋਲ ਤੁਸੀਂ ਦੇਖ ਸਕਦੇ ਹੋ, ਇਹ ਮੈਂ ਬੀਜ ਵਾਸਤੇ ਰੱਖਿਆ ਹੋਇਆ ਵਾ। ਤੇ ਇੱਕ ਇੱਧਰਲੀ ਸਾਈਡ ਤੇ ਆ ਆਹ ਵਾਲਾ। ਤੇ ਇੱਧਰ ਹੈਗਾ ਆਪਣਾ ਇੱਕ ਛੋਟਾ ਜਿਹਾ ਬਾਗ ਆ, ਤੇ ਕੁਛ ਆਪਾਂ ਉੱਧਰ ਸਬਜ਼ੀਆਂ ਲਗਾਈਆਂ ਹੋਈਆਂ। ਫਲਾਂ ਦੇ ਵਿੱਚ ਹੁਣ ਅਮਰੂਦ ਲੱਗੇ ਹੋਏ ਆ, ਔਲਾ ਲੱਗਾ ਹੋਇਆ ਕਾਫੀ, ਤੇ ਡਰੈਗਨ ਫਰੂਟ ਲੱਗੇ ਹੋਏ, ਬਸ ਹੋਰ ਤਾਂ ਹੁਣ ਕੋਈ ਖਾਸ ਜਿਹੜੇ ਆ ਨਹੀਂ ਹੈਗਾ ਸਬਜ਼ੀ, ਬਸ ਇੰਨੀਆਂ ਕੀ ਸਬਜ਼ੀਆਂ ਆ। ਤੇ ਫਲਾਂ ਵਾਲੀ ਵੀਡੀਓ ਆਪਾਂ ਜਿਹੜੀ ਤੁਹਾਡੇ ਨਾਲ ਫਿਰ ਕਿਸੇ ਦਿਨ ਸ਼ੇਅਰ ਕਰਾਂਗੇ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ। ਤੇ ਆਹ ਆਪਣੀਆਂ ਹੈਗੀਆਂ ਜੀ ਪੁਰਾਣੀਆਂ ਭਿੰਡੀਆਂ, ਜਿਹੜੀਆਂ ਪਿਛਲੇ ਸਾਲ ਦੀਆਂ ਆ, ਮਤਲਬ ਲੱਗੀਆਂ ਹੋਈਆਂ। ਤੇ ਉੱਤੋਂ ਮੈਂ ਇਹਨਾਂ ਦੀ ਕਟਿੰਗ ਕਰ ਦਿੱਤੀ ਹੈ, ਇਸ ਕਰਕੇ ਜਿਹੜੀਆਂ ਬਹੁਤ ਵਧੀਆ ਭਿੰਡੀਆਂ ਹੁਣ ਲੱਗ ਰਹੀਆਂ ਆ। ਤੇ ਤੁਹਾਡੇ ਕੋਲ ਵੀ ਜੇ ਬੂਟੇ ਹੈਗੇ ਆ ਤੇ ਉੱਤੋਂ ਤੁਸੀਂ ਉਹਨਾਂ ਨੂੰ ਕੱਟ ਦਿਓ, ਹਜੇ ਪੰਜ ਸੱਤ ਦਿਨ ਆਪਾਂ ਕੱਟ ਸਕਦੇ ਹਾਂ, ਉਸ ਤੋਂ ਬਾਅਦ ਫਿਰ ਸਰਦੀ ਸ਼ੁਰੂ ਹੋ ਜਾਣੀ ਆ, ਫਿਰ ਭਿੰਡੀ ਦੀ ਗਰੋਥ ਜਿਹੜੀ ਨਹੀਂ ਹੋਣੀ। ਤੇ ਮੈਂ ਥੋੜ੍ਹੀਆਂ ਛੋਟੀਆਂ ਵੀ ਭਿੰਡੀਆਂ ਤੋੜ ਰਹੀ ਹਾਂ, ਕਿਉਂਕਿ ਮੈਂ ਇਸ ਤੋਂ ਬਾਅਦ ਇਹਨਾਂ ਨੂੰ ਸਪਰੇਅ ਕਰਨੀ ਆ। ਫਿਰ ਮੈਂ ਤੋੜਦੀ ਨਹੀਂ ਹੁੰਦੀ ਦੋ ਤਿੰਨ ਦਿਨ ਤੱਕ, ਕਿਉਂਕਿ ਨੀਮ ਆਇਲ ਦੇ ਵਿੱਚ ਵੀ ਆਪਾਂ ਮੁੱਲ ਹੀ ਲੈ ਕੇ ਆਂਦਾ ਸੀ, ਉਹ ਵੀ ਮੈਂ ਹੋ ਸਕਦਾ ਵਿੱਚ ਉਹਦੇ ਵੀ ਕੋਈ ਹਲਕਾ ਫੁਲਕਾ ਕੋਈ ਕੈਮੀਕਲ ਹੋਵੇ, ਤੇ ਇਸ ਕਰਕੇ ਫਿਰ ਮੈਂ ਨਹੀਂ ਤੋੜਦੀ ਹੁੰਦੀ ਤਿੰਨ ਚਾਰ ਦਿਨ ਤੱਕ। ਇਹ ਹੈਗਾ ਜੀ ਬਿੱਛੂ ਕਰੇਲਾ, ਝਾੜ ਕਰੇਲਾ, ਜੋ ਮਰਜ਼ੀ ਤੁਸੀਂ ਕਹਿ ਲਓ। ਕਲਰ ਇਹਨੂੰ ਵੀ ਕੁਦਰਤ ਨੇ ਬਹੁਤ ਸੋਹਣਾ ਦਿੱਤਾ, ਦੇਖੋ ਤੁਸੀਂ। ਇਹਦਾ ਕਲਰ ਹੁੰਦਾ ਹੈ ਜੀ ਸੰਤਰੀ ਰੰਗ, ਤੇ ਜਿਹੜਾ ਦੂਜੇ ਆਪਣੇ ਕਰੇਲੇ ਪੱਕਦੇ ਆ ਉਹ ਪੀਲੇ ਜਿਹੇ ਰੰਗ ਦੇ ਹੁੰਦੇ, ਯੈਲੋ ਯੈਲੋ ਜਿਹਾ। ਇਹ ਸਾਰਾ ਡਰੈਗਨ ਫਰੂਟ ਆਪਣੇ ਆਪ ਹੀ ਹੈ ਨਾ ਇਸ ਤਰ੍ਹਾਂ ਕੰਧ ਦੇ ਨਾਲ ਚੜੀ ਜਾ ਰਿਹਾ ਹੈ ਟੈਂਕੀ ਤੇ। ਇੱਧਰ ਮਿਰਚਾਂ ਦੇ ਬੂਟੇ, ਤੇ ਇੰਨੀ ਕੀ ਰੱਖਦੇ ਹਾਂ ਅੱਜ ਦੀ ਵੀਡੀਓ। ਇਹ ਮੈਂ ਕੁਛ ਅਰਬੀ ਦੇ ਬੂਟੇ ਲਗਾਏ ਸੀਗੇ, ਤੇ ਹੁਣ ਪੱਟ ਕੇ ਦੇਖਾਂਗੇ ਕਿ ਅਰਬੀ ਇਹਦੇ ਵਿੱਚ ਬਣੀ ਆ ਜਾਂ ਨਹੀਂ ਬਣੀ, ਕਿਉਂਕਿ ਮੈਂ ਦੇਖੀ ਨਹੀਂ ਆ ਬਾਅਦ ਵਿੱਚ, ਪੱਟੀ ਵੀ ਨਹੀਂ ਮੈਂ ਤੇ ਦੇਖੀ ਵੀ ਨਹੀਂ ਵੀ ਬਣੀ ਆ ਜਾਂ ਨਹੀਂ ਬਣੀ, ਤੇ ਮੈਨੂੰ ਇਹਦੇ ਬਾਰੇ ਪਤਾ ਵੀ ਨਹੀਂ ਵੀ ਕਿਹੜੇ ਮਹੀਨੇ 'ਚ ਪੱਟ ਹੁੰਦੀ ਹੁੰਦੀ, ਕਿਉਂਕਿ ਪੱਤੇ ਤਾਂ ਅਸੀਂ ਵਰਤੇ ਨਹੀਂ ਹੈਗੇ ਇਹਦੇ। ਤੇ ਅਰਬੀ ਬਾਰੇ ਮੈਂ ਕਦੀ ਲਗਾਈ ਨਹੀਂ, ਮੈਂ ਫਸਟ ਟਾਈਮ ਹੀ ਲਗਾਈ ਆ, ਤੇ ਮੈਨੂੰ ਨਹੀਂ ਪਤਾ ਵੀ ਕਦੋਂ ਪੱਟ ਹੁੰਦੀ ਆ। ਤੇ ਜੇ ਕਿਸੇ ਨੂੰ ਪਤਾ ਹੋਵੇ ਤਾਂ ਮੈਨੂੰ ਕਮੈਂਟ ਕਰ ਦਿਓ, ਫਿਰ ਆਪਾਂ ਪੱਟ ਕੇ ਦੇਖ ਲਾਂਗੇ, ਨਾਲੇ ਇਹਦੀ ਵੀਡੀਓ ਸ਼ੇਅਰ ਕਰ ਦਾਂਗੇ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਸੀ ਅੱਜ ਦੀ ਵੀਡੀਓ। ਜੇ ਤੁਸੀਂ ਇੱਥੋਂ ਤੱਕ ਵੇਖੀ ਹੈ ਵੀਡੀਓ ਤਾਂ ਲਾਈਕ, ਕਮੈਂਟ, ਚੈਨਲ ਸਬਸਕ੍ਰਾਈਬ ਕਰ ਦੇਣਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।